ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸ਼੍ਰੀ ਅੰਮ੍ਰਿਤਸਰ ਵਿਖੇ ਲੱਗੇ ਬੁੱਤ ਦਾ ਗਣਤੰਤਰ ਦਿਵਸ ਵਾਲੇ ਦਿਨ ਅਪਮਾਨ ਕਰਨ ਦੀ ਵਾਪਰੀ ਘਟਨਾ ਨੂੰ ਮੰਦਭਾਗਾ ਕਰਾਰ ਦਿੰਦਿਆਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ। ਦੱਸ ਦਈਏ ਕਿ ਗਣਤੰਤਰ ਦਿਵਸ ਮੌਕੇ ਅਜਿਹੀ ਘਟਨਾ ਵਾਪਰਨਾ ਅੰਮ੍ਰਿਤਸਰ ਪੁਲਿਸ ਦੇ ਇਸ ਦੇ ਉੱਚ ਅਧਿਕਾਰੀਆਂ ਦੀ ਨਾਕਾਮੀ ਹੈ। ਉਹਨਾਂ ਇਸ ਸਾਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਵਾ ਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਛੱਬੀ ਜਨਵਰੀ ਨੂੰ ਜਦੋਂ ਸੰਵਿਧਾਨ ਲਾਗੂ ਹੋਣ ਦੇ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਸਾਰਾ ਦੇਸ਼ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਯਾਦ ਕਰ ਰਿਹਾ ਸੀ, ਤਾਂ ਉਸ ਦਿਨ ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਹਨਾਂ ਦੇ ਬੁੱਤ ਨੂੰ ਤੋੜਨ ਦੀ ਘਟਨਾ ਬੇਹੱਦ ਦੁਖਦਾਈ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ। ਆਪ ਸਭ ਨੂੰ ਪਤਾ ਹੀ ਹੈ ਵੀ ਅੰਮ੍ਰਿਤਸਰ ਵਿੱਚ ਜੋ ਬਾਬਾ ਸਾਹਿਬ की मूर्ति छब्बीस जनवरी ਨੂੰ ਤੋੜੀ ਗਈ ਹੈ, उसके गैल बहुत गन्ना मतलब कहने का बहुत अत्याचार कराया, जो मतलब शर्मनाक कराया। तो उस वास्ते हम मैं यहाँ अपने ਲਾਲੜੂ ਕਮੇਟੀ ਵੱਲੋਂ ਪ੍ਰਵੀਨ ਪ੍ਰਧਾਨ, जहाँ तक भी मेरे लिंक है और कमेटियां जितनी भी पंजाब के अंदर, अगर जे इसका हल ना ਕੱਢਿਆ ਗਿਆ ਨਾ, ਤਾਂ ਆਪਾਂ ਪੂਰੀ ਕਮੇਟੀਆਂ ਵੀ ਬੰਦ ਕਰਾਂਗੇ ਔਰ ਰੋਡ ਵੀ ਬੰਦ ਕਰਾਂਗੇ। ਔਰ ਜੇ ਨਾ ਉਸ ਨੂੰ ਦੋਸ਼ੀ ਨੂੰ ਸਜ਼ਾ ਮਿਲੀ ਤਾਂ ਅਸੀਂ ਬਹੁਤ ਤਗੜਾ ਪ੍ਰਦਰਸ਼ਨ ਵੀ ਕਰਾਂਗੇ ਦੁਬਾਰਾ ਤੋਂ ਫੇਰ। तो ਮੈਂ ਸਾਰੇ ਬੰਦਾ को ਜਿਤਨੇ ਵੀ ਪਹੁੰਚੇ ਆ ਔਰ ਪਾਰਟੀ ਨੂੰ ਛੱਡ ਕੇ ਉਰਾ ਬਾਬਾ ਸਾਹਿਬ ਕੇ ਸਨਮਾਨ में ਖੜੋ। तो ਮੈਂ यही ਬੇਨਤੀ ਕਰੂੰਗਾ ਸਭੀ ਸਾਥੀਆਂ ਨੂੰ, ਜਿਤਨੇ ਵੀ ਜੋ ਬਾਬਾ ਸਾਹਿਬ ਨੂੰ ਮੰਨਣੇ ਵਾਲੇ ਆ, ਪੜ੍ਹੇ ਲਿਖੇ ਆ, ਸੂਝਵਾਨ ਆ, ਔਰ ਬਾਬਾ ਸਾਹਿਬ ਕੇ ਸਨਮਾਨ में ਖੜੋ ਔਰ ਜਿਤਨੀ ਵੀ ਅਹ, ਉਸ ਨੂੰ ਦੋਸ਼ੀ ਨੂੰ ਸਜ਼ਾ ਵੱਧ ਤੋਂ ਵੱਧ ਦਵਾਈ ਜਾ ਤਾਂ ਕਿ ਐਸਾ ਦੋਸ਼ੀ ਦੁਬਾਰਾ ਨਾ ਕਰੇ। ਪਰ ਮੈਂ ਇੱਕ ਹੋਰ ਮੈਂ ਬੇਨਤੀ ਕਰੂੰਗਾ, ਸਰ- ਸਰਦਾਰ ਸਾਹਿਬ ਜੀ, ਮਤਲਬ ਸਰਦਾਰ ਤੋਂ, ਪਰ ਉਸਨੇ ਸਰਦਾਰ ਐਸਾ ਕੰਮ ਨਹੀਂ करते हैं, पर उस बंदे ने ਇਹ ਪਗੜੀ ਬੰਨ੍ਹ ਕਾ ਉਸ ਨੂੰ ਕਿਹਾ ਗਿਆ ਜਾਂ ਕੁਝ ਵੀ ਕਰਿਆ ਗਿਆ, पर वो बर्दाश्त नहीं हम करेंगे। पर आइंदा वास्ता मान ले उसके बाल भी उतारे जाएंगे, सारा कुछ करा जाएगा जो ऐसे गलत काम करांगे। तो इतना कहते हुए तो सभी साथियों का धन्यवाद। जय वाल्मीकि, जय भीम, जय भारत।
जय भीम, जय भारत। सभी साथियों को जैसे कि आज पता ही है, छब्बीस जनवरी को हमारे रहबर बाबा साहब अंबेडकर जी की ਜਿਹੜੀ मूर्ति को अमृतसर के अंदर ਉਹਦਾ ਅਪਮਾਨ ਜਿਹੜਾ ਕੀਤਾ ਹੈ, ਉਹ ਬੜੇ ਨਿੰਦਨੀय ਹੈ। ਅਸੀਂ बर्दाश्त नहीं किसी भी हद तक करेंगे। जैसे कि आप सभी को पता ही है भी मुजरिम को गिरफ्तार कर लिया, पर उसके पीछे ਜਿਹੜਾ ਮੇਨ ਹੈ, ਉਹ ਸਾਨੂੰ ਸਾਹਮਣੇ ਚਾਹੀਦਾ ਹੈ ਬੰਦੇ, ਨਹੀਂ ਤਾਂ ਆਪਾਂ ਬਹੁਤ ਤਕੜਾ ਪ੍ਰਦਰਸ਼ਨ ਕਰੂੰਗੇ। इसमें ਆਪਾਂ ਭੀਮ ਆਰਮੀ, ਭਾਰਤ ਏਕਤਾ ਮਿਸ਼ਨ ਅੱਜ ਸਾਰੀ ਟੀਮ ਜਿਹੜੀ ਇੱਥੇ ਪਹੁੰਚੀ ਹੈ ਤੇ ਬਾਈ ਚੰਦਰ ਸ਼ੇਖਰ ਆਜ਼ਾਦ ਜਿਹੜੇ ਨਗੀਨਾ ਸੰਸਦ, ਉਹ ਵੀ ਇੱਕ ਤਾਰੀਖ ਨੂੰ ਪਹੁੰਚ ਰਹੇ ਆ ਅੰਮ੍ਰਿਤਸਰ, ਤੇ ਜਦ ਨਹੀਂ ਉਹਦੇ ਪਹਿਲੇ ਦਾ ਹੱਲ ਹੁੰਦਾ ਹੈ, ਤਾਂ ਆਪਾਂ ਵੱਡੀ ਕਾਰਵਾਈ ਕਰੂੰਗੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਧੰਨਵਾਦ ਜੀ।